ਇੱਕ ਪਾਊਡਰ ਤ੍ਰਿਫਲਾ ਚੂਰਨ, ਤੁਹਾਡੀ ਉਮਰ 16 ਸਾਲ ਦੀ ਹੈ, ਤੁਹਾਡੀ ਉਮਰ ਚਾਹੇ 60 ਸਾਲ ਦੀ ਹੈ, ਤਾਂ ਆਪਦੀ ਇੱਕ ਪੁੜੀ ਸਵੇਰੇ ਲੌਕ ਵਾਲੀ ਥੈਲੀ 'ਚ ਪਾ ਲਓ, ਉਹਨੂੰ ਪਾ ਕੇ ਆਪਦੀ ਜੇਬ 'ਚ ਰੱਖ ਲਓ। ਇੱਕ ਮਹੀਨਾ ਖਾ ਲਿਓ, ਇੱਕ ਮਹੀਨੇ ਬਾਅਦ ਤੁਹਾਡਾ thank you ਨਾ ਆਇਆ ਤਾਂ ਮੈਂ ਜ਼ਿੰਮੇਵਾਰ ਹਾਂ। ਹਰੜ, ਬਹੇੜਾ ਤੇ aamla, ਤਿੰਨ ਚੀਜ਼ਾਂ ਦਾ ਤ੍ਰਿਫਲਾ। ਪਰ ਜਿੱਦਣ ਤੁਹਾਡੇ ਨਾਲ ਇਹ ਬਾਡੀ 'ਚ ਫਰੈਂਡਲੀ ਹੋ ਗਿਆ, ਫਿਰ ਇਸ ਤੋਂ ਵਧੀਆ ਕੋਈ ਵੈਦ, ਕੋਈ ਡਾਕਟਰ, ਕੋਈ ਹਸਪਤਾਲ ਨਹੀਂ। ਇਹਨੇ ਜ਼ਿੰਦਗੀ ਭਰ ਤੁਹਾਨੂੰ ਐਮਰਜੈਂਸੀ 'ਚ ਨਹੀਂ ਜਾਣ ਦੇਣਾ, ਇਹਨੇ ਤੁਹਾਨੂੰ ਅੰਦਰੋਂ ਬਚਾ ਕੇ ਰੱਖਣਾ। ਹਾਰਟ, ਬ੍ਰੇਨ ਔਰ ਲੀਵਰ, ਤੁਹਾਡੇ ਗੁਰਦੇ, ਤੁਹਾਡੇ ਜਿਹੜੀ ਅੰਤੜੀਆਂ ਨੇ ਪੇਟ ਦੀਆਂ, ਸਭ ਕਲੀਨ ਸਾਫ਼ ਰਹਿਣਗੀਆਂ।
pet gas, ਕਬਜ਼ ਜਾਂ ਪਾਚਨ ਪ੍ਰਕਿਰਿਆ ਦੀ ਜੁੜੀ ਕਿਸੇ ਵੀ ਦਿੱਕਤ ਨਾਲ ਸਰੀਰ ਵਿੱਚ ਹੋਰ ਵੀ ਬਿਮਾਰੀਆਂ ਪੈਦਾ ਹੋਣ ਲੱਗਦੀਆਂ ਹਨ, ਜਿਵੇਂ ਕਿ ਸਿਰ ਦੇ ਵਿੱਚ ਦਰਦ ਰਹਿਣਾ, ਭੁੱਖ ਨਾ ਲੱਗਣਾ, ਸਰੀਰ ਦੇ ਵਿੱਚ ਭਾਰਾਪਣ ਮਹਿਸੂਸ ਹੋਣਾ ਜਾਂ ਪੇਟ ਵਿੱਚ ਜਲਨ ਜਾਂ ਪੇਟ ਵਿੱਚ ਗੈਸ ਹੋਣ ਤੇ ਚੱਕਰ ਆਉਣਾ ਜਾਂ ਉਲਟੀ ਵਰਗਾ ਮਹਿਸੂਸ ਹੋਣਾ। ਤੇ ਜੇ ਤੁਸੀਂ ਤ੍ਰਿਫਲਾ ਚੂਰਨ ਨੂੰ ਸਹੀ ਢੰਗ ਨਾਲ ਖਾਂਦੇ ਹੋ ਤਾਂ ਵਾਤ, ਪਿੱਤ ਅਤੇ ਕਫ ਕੋਈ ਵੀ ਪਰੇਸ਼ਾਨੀ ਤੁਹਾਨੂੰ ਪਰੇਸ਼ਾਨ ਨਹੀਂ ਕਰ ਪਾਉਂਦੀ। ਇਹ ਧਾਰਨਾ ਗਲਤ ਹੈ ਕਿ ਜੇ ਕਿਸੇ ਨੂੰ ਕੋਈ ਬਿਮਾਰੀ ਹੈ ਤਾਂ ਹੀ ਤ੍ਰਿਫਲਾ ਚੂਰਨ ਖਾਣਾ ਚਾਹੀਦਾ ਹੈ। ਜੇਕਰ ਤੁਸੀਂ ਤੰਦਰੁਸਤ ਹੋ ਤਾਂ ਵੀ ਤੁਸੀਂ ਆਪਣੀ ਤੰਦਰੁਸਤੀ ਬਰਕਰਾਰ ਰੱਖਣ ਲਈ ਤ੍ਰਿਫਲਾ ਚੂਰਨ ਦਾ ਸੇਵਨ ਕਰ ਸਕਦੇ ਹੋ। ਤ੍ਰਿਫਲਾ ਚੂਰਨ ਦਾ ਰੋਜ਼ਾਨਾ ਸੇਵਨ ਕਰਨ ਨਾਲ ਤੁਹਾਡੀ ਯਾਦਦਾਸ਼ਤ ਵੀ ਵਧੀਆ ਹੁੰਦੀ ਹੈ। ਅੱਖਾਂ ਨਾਲ ਜੁੜੀ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ, ਜਿਵੇਂ ਅੱਖਾਂ ਵਿੱਚ ਜਲਨ, ਅੱਖਾਂ ਵਿੱਚੋਂ ਪਾਣੀ ਨਿਕਲਣਾ ਜਾਂ ਨਜ਼ਰ ਕਮਜ਼ੋਰ ਹੋ ਰਹੀ ਹੈ, ਤਾਂ ਇਹਨਾਂ ਸਾਰੀਆਂ ਸਮੱਸਿਆਵਾਂ ਲਈ ਤ੍ਰਿਫਲਾ ਚੂਰਨ ਇੱਕ ਬਹੁਤ ਹੀ ਵਧੀਆ ਔਸ਼ਧੀ ਹੈ। ਸਕਿਨ ਦੀ ਜੇਕਰ ਗੱਲ ਕਰੀਏ ਤਾਂ ਸਰੀਰ ਵਿੱਚ ਕਿਤੇ ਵੀ ਜੇ ਫਿੰਸੀ, ਫੋੜੇ ਜਾਂ ਪਸ ਪੈ ਰਹੀ ਹੋਵੇ ਤਾਂ ਤ੍ਰਿਫਲਾ ਚੂਰਨ ਦਾ ਸੇਵਨ ਬਹੁਤ ਗੁਣਕਾਰੀ ਹੈ। ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਬਿਮਾਰੀ ਹੈ, ਉਹਨਾਂ ਲਈ ਵੀ ਤ੍ਰਿਫਲਾ ਚੂਰਨ ਬਹੁਤ ਵਧੀਆ ਹੈ। ਮੋਟਾਪਾ ਬਹੁਤ ਜ਼ਿਆਦਾ ਹੋ ਰਿਹਾ ਹੈ, ਵਜ਼ਨ ਘੱਟ ਕਰਨਾ ਚਾਹੁੰਦੇ ਹੋ ਜਾਂ ਪੂਰਾ ਦਿਨ ਆਫਿਸ ਵਿੱਚ ਇੱਕੋ ਜਗ੍ਹਾ ਬੈਠ ਕੇ ਕੰਮ ਕਰਨਾ ਪੈਂਦਾ ਹੈ ਤੇ ਕਮਰ ਤੇ ਚਰਬੀ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਉੱਪਰੋਂ ਐਕਸਰਸਾਈਜ਼ ਜਾਂ ਸੈਰ ਕਰਨ ਦਾ ਵੀ ਟਾਈਮ ਨਹੀਂ ਲੱਗਦਾ, ਉਹਨਾਂ ਸਭ ਲਈ ਤਾਂ ਤ੍ਰਿਫਲਾ ਚੂਰਨ ਕਿਸੇ ਵਰਦਾਨ ਤੋਂ ਘੱਟ ਨਹੀਂ।
ਪਹਿਲਾਂ ਹਰ ਘਰ ਦੇ ਵਿੱਚ ਤ੍ਰਿਫਲਾ ਜ਼ਰੂਰ ਹੁੰਦਾ ਸੀ ਤੇ ਉਸ ਨੂੰ ਵਰਤ ਕੇ ਜੋ ਹੈ ਖੁਦ ਨੂੰ ਫਿਟ ਵੀ ਰੱਖਿਆ ਜਾਂਦਾ ਸੀ। ਪਰ ਅੱਜ ਕੱਲ੍ਹ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਹਰ ਕੋਈ, ਹਰ ਇੱਕ ਪਰਿਵਾਰ ਦੇ ਵਿੱਚ ਘੱਟ ਜਾਂ ਵੱਧ ਫਾਸਟ ਫੂਡ ਜੋ ਹੈ ਜ਼ਿਆਦਾ ਖਾਇਆ ਹੀ ਜਾਂਦਾ ਹੈ, ਪਰ ਨਾਲ ਦੀ ਨਾਲ ਆਪਣੇ ਡਾਈਜੈਸਟਿਵ ਸਿਸਟਮ ਨੂੰ ਕਲੀਨ ਵੀ ਕਿਵੇਂ ਕਰਨਾ ਹੈ, ਆਪਣੇ ਬਾਡੀ ਸਿਸਟਮ ਨੂੰ ਕਿਵੇਂ ਅਸੀਂ ਕਲੀਨ ਰੱਖ ਸਕਦੇ ਹਾਂ, ਉਸ ਨੂੰ ਲੈ ਕੇ ਵੀ ਜ਼ਿਆਦਾ ਅਵੇਅਰਨੈਸ ਨਹੀਂ ਹੈ। ਸੋ ਅਸੀਂ ਅੱਜ ਖਾਸ ਤੌਰ ਤੇ ਤਿੰਨ ਚੀਜ਼ਾਂ ਨੂੰ ਮਿਲਾ ਕੇ ਬਣੀ ਚੀਜ਼, ਯਾਨੀ ਕਿ aamla, ਹਰੜ ਤੇ ਬਹੇੜਾ ਨੂੰ ਮਿਲਾ ਕੇ ਬਣੀ ਤ੍ਰਿਫਲਾ ਬਾਰੇ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਕਈ ਲੋਕਾਂ ਦੇ ਸਾਡੇ ਕੋਲ ਇਹ ਵੀ ਕਮੈਂਟ ਆਉਂਦੇ ਨੇ ਕਿ ਜੀ ਅਸੀਂ ਤ੍ਰਿਫਲਾ ਵਰਤੀਏ ਕਿਵੇਂ, ਸਹੀ ਢੰਗ ਕੀ ਹੈ, ਕੀ ਅਸੀਂ ਗਲਤ ਢੰਗ ਨਾਲ ਕਿਤੇ ਖਾ ਲਾਂਗੇ, ਸਾਡਾ ਕੋਈ ਉਸ ਨੂੰ ਨੁਕਸਾਨ ਤਾਂ ਨਹੀਂ, ਸਾਨੂੰ ਸਾਈਡ ਇਫੈਕਟ ਤਾਂ ਨਹੀਂ ਹੋ ਜਾਏਗਾ, ਕਿਤੇ ਸਾਡਾ ਪੇਟ ਖਰਾਬ ਤਾਂ ਨਹੀਂ ਹੋ ਜਾਏਗਾ। ਸੋ ਅੱਜ ਖਾਸ ਤੌਰ ਤੇ ਗੱਲ ਕਰਾਂਗੇ ਕਿ ਤ੍ਰਿਫਲਾ ਖਾਣ ਦਾ ਸਹੀ ਤਰੀਕਾ ਕੀ ਹੈ। ਤੇ ਅਗਲਾ ਕਈ ਵਾਰੀ ਸਵਾਲ ਕਈਆਂ ਦਾ ਹੁੰਦਾ ਹੈ, ਕਿਸ ਨੂੰ ਤ੍ਰਿਫਲਾ ਖਾਣਾ ਚਾਹੀਦਾ ਹੈ, ਇਸ ਨੂੰ ਲੈ ਕੇ ਵੀ ਪੂਰੀ ਅਵੇਅਰਨੈਸ ਤੁਹਾਨੂੰ ਦਵਾਂਗੇ ਕਿ ਆਖਿਰ ਤ੍ਰਿਫਲਾ ਕੌਣ-ਕੌਣ ਖਾ ਸਕਦਾ ਹੈ ਤੇ ਇਸ ਨੂੰ ਕਿਵੇਂ ਖਾਣਾ ਚਾਹੀਦਾ ਹੈ ਤੇ ਇਸ ਦੇ ਨਾਲ ਕੀ ਫਾਇਦੇ ਸਾਨੂੰ ਮਿਲਦੇ ਨੇ।
ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur ਔਰ ਅੱਜ ਤ੍ਰਿਫਲਾ ਨੂੰ ਲੈ ਕੇ, ਖਾਣ ਦੇ ਸਹੀ ਢੰਗ ਨੂੰ ਲੈ ਕੇ, ਇਸ ਦੇ ਕੀ ਕੀ ਫਾਇਦੇ ਨੇ ਇਸ ਨੂੰ ਲੈ ਕੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ vaidban ayurveda ਦੇ MD mister Subhash Goyal ਜੀ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬਾਬਾ ਜੀ ਮਿਹਰ ਕਰਨ ਸਾਰਿਆਂ ਤੇ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਹੀ ਸਤਿਕਾਰ ਭਰੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਸਰ, ਜਿਵੇਂ ਕਿ ਮੈਂ ਹੁਣ ਗੱਲ ਦੀ ਸ਼ੁਰੂਆਤ ਕਰ ਹੀ ਚੁੱਕੀ ਹਾਂ, ਤ੍ਰਿਫਲਾ ਮੈਂ ਪਹਿਲਾਂ ਵੀ ਜਦੋਂ ਤੁਹਾਡੇ ਨਾਲ ਅਸੀਂ ਕਈ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹਨਾਂ ਵਿੱਚ ਵੀ ਤ੍ਰਿਫਲਾ ਦਾ ਜ਼ਿਕਰ ਬਹੁਤ ਵਾਰ ਕਰਦੇ ਹੋ ਕਿ ਤ੍ਰਿਫਲਾ ਅਗਰ ਕੋਈ ਆਪਣੀ ਲਾਈਫ ਦਾ ਰੂਟੀਨ ਬਣਾਉਂਦਾ ਹੈ ਤਾਂ ਬਹੁਤ ਅਸੀਂ ਹੈਲਦੀ ਰਹਿ ਸਕਦੇ ਹਾਂ। ਸੋ ਜ਼ਰੂਰ ਦੱਸੋ ਤ੍ਰਿਫਲਾ ਖਾਣ ਦਾ ਸਹੀ ਢੰਗ ਕੀ ਹੈ, ਕਿਵੇਂ ਖਾਣਾ ਚਾਹੀਦਾ ਔਰ ਕੀ ਕੀ ਫਾਇਦੇ ਇਸ ਨਾਲ ਸਾਨੂੰ ਮਿਲ ਸਕਦੇ ਨੇ?
ਇੱਕ ਪਾਊਡਰ ਤ੍ਰਿਫਲਾ ਚੂਰਨ, ਮੈਂ ਬਾਰ-ਬਾਰ ਪ੍ਰੈਸ਼ਰ ਦਿੱਤਾ ਇਸ ਗੱਲ ਤੇ, ਤੁਹਾਡੀ ਉਮਰ 16 ਸਾਲ ਦੀ ਹੈ, ਤੁਹਾਡੀ ਉਮਰ ਚਾਹੇ 60 ਸਾਲ ਦੀ ਹੈ, triphala ਚੂਰਨ ਜਿਹੜਾ ਹੈਗਾ ਉਹਦਾ ਇੱਕ ਚਮਚਾ 5 ਗ੍ਰਾਮ triphala 5 ਵਜੇ ਸ਼ਾਮ ਨੂੰ ਲੈਣਾ ਨਾ ਭੁੱਲੋ। ਘੰਟਾ ਅੱਧਾ ਘੰਟਾ ਉੱਪਰ ਥੱਲੇ ਹੁੰਦਾ, ਤੁਹਾਡੇ ਟਾਈਮਿੰਗ ਸ਼ਡਿਊਲ ਦੇ ਮੁਤਾਬਕ ਹੋ ਜਾਣ ਦਿਓ। ਜੇ ਤੁਸੀਂ ਮੋਟਰਸਾਈਕਲ 'ਤੇ ਤੁਰੇ ਫਿਰਦੇ ਹੋ, ਸਾਰਾ ਦਿਨ ਮੋਢੇ 'ਚ ਬੈਗ ਪਾ ਕੇ ਕੰਮ ਕਰਦੇ, ਤਾਂ ਆਪਦੀ ਇੱਕ ਪੁੜੀ ਸਵੇਰੇ ਹੀ ਲੌਕ ਵਾਲੀ ਥੈਲੀ 'ਚ ਪਾ ਲਓ, ਉਹਨੂੰ ਪਾ ਕੇ ਆਪਦੀ ਜੇਬ 'ਚ ਰੱਖ ਲਓ। ਐਂ ਸਮਝ ਲਓ ਵੀ ਅਸੀਂ ਤਾਂ ਅਫੀਮ ਦੇ ਅਮਲੀ ਹੋ ਗਏ, ਅਫੀਮ ਦੇ ਨਹੀਂ ਹੋਏ, ਅਸੀਂ ਤ੍ਰਿਫਲੇ ਦੇ ਅਮਲੀ ਹੋ ਗਏ। triphala ਖਾਓ ਔਰ ਤੁਸੀਂ ਆਪਦੀ ਜ਼ਿੰਦਗੀ ਨੂੰ ਤੰਦਰੁਸਤ ਜੀਓ। ਜੇ ਮੇਰੀ ਗੱਲ ਤੁਹਾਨੂੰ ਪਸੰਦ ਆਈ, ਇੱਕ ਮਹੀਨਾ ਖਾ ਲਿਓ, ਇੱਕ ਮਹੀਨੇ ਬਾਅਦ ਤੁਹਾਡਾ thank you ਨਾ ਆਇਆ ਤਾਂ ਮੈਂ ਜ਼ਿੰਮੇਵਾਰ ਹਾਂ। ਤੁਹਾਨੂੰ ਕਹਿਣਾ ਪਊਗਾ ਵੀ ਗੋਇਲ ਸਾਹਿਬ thank you, ਅੱਗੇ ਨਾਲੋਂ ਜ਼ਿੰਦਗੀ ਬਹੁਤ ਸੌਖੀ ਹੋ ਗਈ ਆ, ਪੇਟ ਸਾਫ਼ ਹੋ ਰਿਹਾ, ਪੈਰਾਂ 'ਚੋਂ ਜਲਨ ਖਤਮ ਹੋ ਗਈ, ਦਿਮਾਗ ਤੋਂ ਬੋਝ ਖਤਮ ਹੋ ਰਿਹਾ। ਹਰੜ, ਬਹੇੜਾ ਤੇ aamla, ਤਿੰਨ ਚੀਜ਼ਾਂ ਦਾ triphala, ਔਰ ਹਰੜ ਉਹ 'ਚ 1%, ਬਹੇੜਾ 2%, aamla 4%, ਜੇ ਇਸ ਰੇਸ਼ੋ ਦੇ ਵਿੱਚ ਬਣਿਆ ਹੋਇਆ ਤਾਂ ਲੈਣਾ। ਜਿਹੜਾ ਸਿੰਪਲ triphala ਉਹ ਤੁਹਾਨੂੰ ਠੀਕ ਆ, ਖਾਈ ਜਾਓ ਜਿੰਨੀ ਦੇਰ ਖਾਣਾ ਖਾਈ ਜਾਓ, ਫਾਇਦਾ ਤਾਂ ਕਰੂਗਾ, ਪਰ ਜਿਹੜੇ ਫਾਇਦੇ ਲਈ ਅਸੀਂ ਖਾ ਰਹੇ ਹਾਂ ਸ਼ਾਇਦ ਉੱਥੇ ਨਾ ਕੰਮ ਕਰੇ। 1 2 ਦਾ 4 triphala powder ਇਹ ਲੈਣਾ ਆਪਾਂ ਨੇ, ਔਰ ਇਸ ਪਾਊਡਰ ਨੂੰ 5 ਗ੍ਰਾਮ 5 ਵਜੇ ਰਾਤ ਨੂੰ, ਸਵੇਰ ਦੇ ਨਹੀਂ ਰਾਤ ਦੇ, 5 ਗ੍ਰਾਮ 5 ਵਜੇ ਲੈ ਲਓ, ਮਜ਼ਾ ਆਊਗਾ ਜ਼ਿੰਦਗੀ ਦਾ। ਕੋਈ ਵੀ ਚੰਗੀ ਚੀਜ਼ ਆ, ਕੋਈ ਵੀ ਚੰਗਾ ਦੋਸਤ ਹੈ, ਕੋਈ ਵੀ ਚੰਗੀ ਚੀਜ਼ ਆ, ਉਹ ਥੋੜ੍ਹੀ ਜਿਹੀ ਲੜਦੀ ਹੈ ਇਹ triphala ਵੀ ਹੋ ਸਕਦਾ 2-3 ਦਿਨ ਲਾ ਦੇਵੇ ਤੁਹਾਡੇ ਨਾਲ ਦੋਸਤੀ ਕਰਨ ਨੂੰ, ਪਰ ਜਿੱਦਣ ਤੁਹਾਡੇ ਨਾਲ ਇਹ ਬਾਡੀ 'ਚ ਫਰੈਂਡਲੀ ਹੋ ਗਿਆ, ਫਿਰ ਇਸ ਤੋਂ ਵਧੀਆ ਕੋਈ ਵੈਦ, ਕੋਈ ਡਾਕਟਰ, ਕੋਈ ਹਸਪਤਾਲ ਨਹੀਂ।
ਜੀ।
ਇਹਨੇ ਜ਼ਿੰਦਗੀ ਭਰ ਤੁਹਾਨੂੰ ਐਮਰਜੈਂਸੀ 'ਚ ਨਹੀਂ ਜਾਣ ਦੇਣਾ, ਇਹਨੇ ਤੁਹਾਨੂੰ ਅੰਦਰੋਂ ਬਚਾ ਕੇ ਰੱਖਣਾ। ਹਾਰਟ, ਬ੍ਰੇਨ ਔਰ ਲੀਵਰ, ਤੁਹਾਡੇ ਗੁਰਦੇ, ਤੁਹਾਡੇ ਜਿਹੜੀ ਅੰਤੜੀਆਂ ਨੇ ਪੇਟ ਦੀਆਂ, ਸਭ ਕਲੀਨ ਸਾਫ਼ ਰਹਿਣਗੀਆਂ। ਇਹ ਤੁਹਾਡਾ ਇੰਨਾ ਵਧੀਆ ਮਿੱਤਰ ਬਣੂਗਾ। triphala ਚੂਰਨ 'ਚ ਹੈ ਕੀ ਹੈ ਜਿਹੜਾ ਨਹੀਂ ਚੱਲੂਗਾ? ਬਸ ਇਹ ਹੈ ਵੀ ਜਦੋਂ ਕੋਈ ਆਪਾਂ ਭਾਂਡਾ ਧੋਨੇ ਆ ਨਾ ਅੰਦਰੋਂ, ਤਾਂ ਥੋੜ੍ਹੀ ਜਿਹੀ ਮੈਲ ਖੁਰਚ ਕੇ ਵੀ ਤਾਂ ਲਾਹੁਣੀ ਪੈਂਦੀ ਆ, ਤਾਂ ਉਹ ਥੋੜ੍ਹਾ ਜਿਹਾ ਖੁਰਚੂਗਾ, 1-2 ਦਿਨ ਸੈੱਟ ਹੋ ਜਾਊਗਾ। ਜਿੱਦਣ ਸੈੱਟ ਹੋ ਗਿਆ ਤੁਸੀਂ ਕਹੋਗੇ ਇਹਦੇ ਵਰਗੀ ਰੀਸ ਹੀ ਨਹੀਂ। ਮੈਂ ਕਹਿੰਦਾ ਤੁਸੀਂ ਬੈਠੇ ਤਾਂ ਹੈਗੇ ਆ ਕਰੋੜ ਰੁਪਈਏ ਦੀ ਗੱਡੀ 'ਚ, ਸੁੱਤੇ ਪਏ ਹੋ 2 ਲੱਖ ਦੇ ਬੈੱਡ 'ਤੇ, ਢਿੱਡ 'ਚ ਹੋਈ ਜਾਂਦੀ ਹੈ ਗੜਬੜ, ਸਿਰ ਦੁਖੀ ਜਾਂਦਾ, ਮਾਈਗ੍ਰੇਨ, ਉਲਟੀਆਂ ਲੱਗੀਆਂ, ਕੀ ਕਰੋਗੇ ਉਹਨਾਂ ਲੱਖਾਂ ਕਰੋੜਾਂ ਨੂੰ?
ਇਹ ਜਿਹੜੇ 100-100 200-200 ਰੁਪਏ ਦੇ ਚੂਰਨ ਨੇ, ਇਹ ਜ਼ਰੂਰ ਖਾਇਆ ਕਰੋ ਔਰ ਇਹਨਾਂ ਨੂੰ ਖਾਣ ਦੇ ਨਾਲ ਤੁਹਾਨੂੰ ਫਾਇਦੇ ਹੀ ਫਾਇਦੇ ਹੋਣੇ ਨੇ। ਮੈਂ ਨੁਸਖਾ ਉਹੀ ਬੋਲਦਾ ਹੁੰਦਾ ਟੀਵੀ ਚੈਨਲ ਦੇ ਉੱਤੇ ਜਿਹੜਾ ਕਿ 100 ਦੇ 100 ਬੰਦੇ ਨੂੰ ਫਾਇਦਾ ਕਰੇ, ਨਾ ਕਿ ਇਹ ਇਹੋ ਜਿਹਾ ਕੋਈ ਗੱਲ ਹੀ ਨਹੀਂ ਕਰਦਾ ਮੈਂ ਟੀਵੀ 'ਤੇ ਵੀ ਇਹ ਕਿਸੇ ਨੂੰ ਫਾਇਦਾ ਕਰੂ, ਕਿਸੇ ਨੂੰ ਨਹੀਂ ਕਰੂ, ਕਿਸੇ ਨੂੰ ਨੁਕਸਾਨ ਵੀ ਕਰ ਸਕਦਾ। ਇਹੋ ਜਿਹੀ ਚੀਜ਼ ਬਾਰੇ ਡਿਸਕਸ ਹੀ ਨਹੀਂ ਕਰਦਾ ਜਿਹਦੇ ਪਿੱਛੇ ਮੈਨੂੰ ਇਹ ਕਹਿਣਾ ਪਵੇ ਵੀ ਇਹ ਨੁਸਖਾ ਵਰਤਣਾ ਤਾਂ ਕਿਸੇ ਵੈਦ ਦੀ ਸਲਾਹ ਨਾਲ ਵਰਤਿਓ, ਕਿਉਂਕਿ ਮੇਰੇ ਕੋਲ ਆਲਰੇਡੀ 100-150 ਵੈਦ ਆ, ਉਹਨਾਂ ਦੀ ਸਲਾਹ ਨਾਲ ਹੀ ਬੋਲਦੇ ਹਾਂ ਆਪਾਂ, ਟੈਨਸ਼ਨ ਨਾ ਲਓ।
ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਜਾਣ ਚੁੱਕੇ ਹੋ, ਸਮਝ ਚੁੱਕੇ ਹੋ ਕਿ ਤ੍ਰਿਫਲਾ ਨੂੰ ਅਗਰ ਅਸੀਂ ਆਪਣੀ ਡੇਲੀ ਲਾਈਫ ਦਾ ਰੂਟੀਨ ਦਾ ਹਿੱਸਾ ਬਣਾਉਂਦੇ ਹਾਂ ਤਾਂ ਕਿੰਨੇ ਜ਼ਿਆਦਾ ਇਸ ਤੋਂ ਫਾਇਦੇ ਸਾਨੂੰ ਮਿਲ ਸਕਦੇ ਨੇ। ਸੋ ਬੇਸਿਕ ਪ੍ਰੋਬਲਮਸ ਜਦੋਂ ਬਾਡੀ ਵਿੱਚ ਨਹੀਂ ਰਹਿਣਗੀਆਂ ਤਾਂ ਕਦੇ ਵੀ ਕੋਈ ਵੱਡੀ ਪ੍ਰੋਬਲਮ ਹੋ ਹੀ ਨਹੀਂ ਸਕਦੀ। ਸੋ ਖਾਣ ਪੀਣ ਅਸੀਂ ਜਿਸ ਤਰ੍ਹਾਂ ਦਾ ਸੁਧਾਰ ਕਰਦੇ ਕਰਦੇ ਹੀ ਕਰਾਂਗੇ, ਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਅਗਰ ਤੁਸੀਂ, ਜਿਵੇਂ ਕਿ ਤ੍ਰਿਫਲਾ ਦੀ ਅਸੀਂ ਗੱਲ ਕਰਦੇ ਹਾਂ, ਅਗਰ ਤੁਸੀਂ ਜਿਵੇਂ ਸਰ ਨੇ ਦੱਸਿਆ ਉਵੇਂ ਅਪਣਾਉਂਦੇ ਹੋ ਤਾਂ ਜ਼ਰੂਰ ਆਪਣੀ ਬਾਡੀ ਨੂੰ, ਆਪਣੇ ਸਰੀਰ ਨੂੰ ਕਈ ਬਿਮਾਰੀਆਂ ਤੋਂ ਬਚਾ ਸਕਦੇ ਹੋ। ਸੋ ਉਮੀਦ ਕਰਦੀ ਹਾਂ ਵੀਡੀਓ ਤੁਹਾਨੂੰ ਅੱਜ ਦੀ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਕਰਕੇ ਵੀ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਅਗਰ ਹੁਣ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫਟਾਫਟ ਸਬਸਕ੍ਰਾਈਬ ਕਰ ਦਿਓ। ਸਾਈਡ ਤੇ ਜੋ ਬੈਲ ਆਈਕਨ ਹੈ ਉਸ ਨੂੰ ਵੀ ਦਬਾ ਦਿਓ ਤਾਂ ਕਿ ਸਾਡੀ ਅਗਲੀ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮਲੀ ਮਿਲ ਸਕੇ ਤੇ ਟਾਈਮਲੀ ਤੁਸੀਂ ਉਹ ਵੀਡੀਓ ਦੇਖ ਕੇ ਵਧੀਆ ਜਾਣਕਾਰੀ ਲੈ ਸਕੋ, ਹਾਸਲ ਕਰ ਸਕੋ ਤੇ ਹੋਰਾਂ ਨਾਲ ਵੀ ਇਹ ਜਾਣਕਾਰੀ ਸਾਂਝੀ ਕਰ ਸਕੋ। ਮਿਲਾਂਗੇ ਜਲਦੀ ਹੀ, ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਤਾਂ ਅੱਜ ਦੀ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ ਤੇ ਜੇਕਰ ਹਲੇ ਤੱਕ ਵੀ ਤੁਸੀਂ ਸਾਡੇ ਫੇਸਬੁੱਕ ਪੇਜ ਕੌਰ ਹਰਜੋਤ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ।